ਸਤਿ ਸ਼੍ਰੀ ਅਕਾਲ ਜੀ, welcome ਮੇਰੇ ਚੈਨਲ ਤੇ। ਅੱਜ ਅਸੀਂ ਕੱਢੀ ਸੀ ਜੀ ਮੱਖਣੀ। ਮੈਂ ਡੇਲੀ ਮਲਾਈ, ਦੁੱਧ ਗਰਮ ਕਰਕੇ ਮਲਾਈ ਜੋੜ ਲੈਂਦੀ ਸਾਂ, ਕਿਉਂਕਿ ਤੁਹਾਨੂੰ ਪਤਾ ਹੈ ਸ਼ਹਿਰਾਂ ਦੇ ਵਿੱਚ ਅਸੀਂ ਮੱਝਾਂ ਨਹੀਂ ਰੱਖੀਆਂ ਹੋਈਆਂ ਗੀਆਂ ਤੇ ਡੇਲੀ ਦੁੱਧ ਲੈ ਕੇ ਆਈਦਾ ਸੀ। ਤੇ ਦੁੱਧ ਲਿਆਉਣ ਤੋਂ ਬਾਅਦ ਦੁੱਧ ਨੂੰ ਚੰਗੀ ਤਰ੍ਹਾਂ ਗਰਮ ਕਰਨ ਤੋਂ ਬਾਅਦ ਠੰਡਾ ਰੱਖ ਦਿੰਦੀ ਸਾਂ ਤੇ ਉਸ ਤੋਂ ਬਾਅਦ ਉਸ ਦੀ ਮੈਂ ਮਲਾਈ ਜੋੜ ਦਿੰਦੀ ਸਾਂ। ਛੋਟਾ ਬੇਟਾ ਮੱਖਣੀ ਤੋਂ ਬਿਨਾਂ ਰੋਟੀ ਨਹੀਂ ਖਾਂਦਾ, ਤਾਂ ਕਰਕੇ ਮੈਨੂੰ ਮੱਖਣੀ ਬਣਾਉਣੀ ਬਹੁਤ ਜ਼ਰੂਰੀ ਹੁੰਦੀ ਹੈ। ਤਾਂ ਇਸ ਲਈ ਸੀ, ਇਹ ਸੀ ਸਾਡੇ ਸ਼ਹਿਰੀਆਂ ਦੀ ਮਧਾਣੀ। ਇਹਨੂੰ ਮੈਂ ਸਵੇਰੇ ਫਰਿੱਜ ਚੋਂ ਬਾਹਰ ਕੱਢ ਕੇ, ਇਹ ਹੈਗੀ ਸੀ ਮਲਾਈ ਮੇਰੇ ਕੋਲ 3-4 ਦਿਨਾਂ ਦੀ ਮਲਾਈ ਸੀ, ਤੇ ਮੈਂ ਇਹਨੂੰ ਸਵੇਰੇ ਫਰਿੱਜ ਚੋਂ ਬਾਹਰ ਕੱਢ ਕੇ ਤੇ ਥੋੜ੍ਹਾ ਜਿਹਾ ਖੱਟਾ ਲਾ ਦਿੱਤਾ ਸੀ। ਖੱਟਾ ਲਾਉਣ ਤੋਂ ਬਾਅਦ ਹੁਣ ਮੈਂ ਇਹਦੀ ਬਣਾਉਣ ਲੱਗੀ ਸਾਂ ਮੱਖਣੀ।
अपने स्कूल फ्रेंड का नाम
ਤਾਂ ਇਹਨੂੰ ਥੋੜ੍ਹੀ ਦੇਰ ਇਹ ਕਰਨ ਤੋਂ ਬਾਅਦ ਤੇ ਨਿਕਲ ਆਈ ਸੀ ਮੱਖਣੀ। ਤੇ ਦੇਖੋ, ਧਿਆਨ ਨਾਲ ਦੇਖ ਸਕਦੇ ਹੋ, ਜਿਵੇਂ ਸਵੇਰੇ ਇਹਨੂੰ ਮੈਂ ਖੱਟਾ ਲਾ ਕੇ ਰੱਖ ਦਿੱਤਾ ਸੀ ਤਾਂ ਬੜੀ ਆਸਾਨੀ ਨਾਲ ਛੇਤੀ ਮੱਖਣੀ ਨਿਕਲ ਆਉਂਦੀ ਹੈ ਫਿਰ।
टीम में? टीम में फिर दो आप।
ਮਲਾਈ ਵੀ ਬੱਚੇ ਖਾ ਲੈਂਦੇ ਨੇ, ਪਰ ਮੱਖਣੀ ਬਣਾਈ ਹੋਵੇ ਤਾਂ 3-4 ਦਿਨ ਟੱਪ ਜਾਂਦੇ ਨੇ ਫਿਰ ਉਦੋਂ ਨੂੰ ਹੋਰ ਬਣ ਜਾਂਦੀ ਹੈ। ਤੇ ਜਦੋਂ ਥੋੜ੍ਹੀ ਜ਼ਿਆਦਾ ਹੋ ਜੇ ਤਾਂ ਫਿਰ ਮੈਂ ਥੋੜ੍ਹਾ ਜਿਹਾ ਘਿਓ ਵੀ ਗਰਮ ਕਰ ਦਿੰਦੀ ਹਾਂ।
और कुछ नहीं?
ਕੌਣ ਕੌਣ ਐਵੇਂ ਮਲਾਈ ਜੋੜ ਕੇ ਮੱਖਣੀ ਬੱਚਿਆਂ ਵਾਸਤੇ ਬਣਾਉਂਦਾ ਹੈ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਸੀਂ। ਤੇ ਨਿਕਲ ਆਈ ਸੀ ਜੀ ਮੱਖਣੀ, ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਇਕੱਠੀ ਕਰ ਲਈ ਸੀ।
11।
3-4 ਹਫ਼ਤੇ 'ਚ ਮੈਂ ਦੋ ਵਾਰੀ ਬਣਾ ਲੈਂਦੀ ਹਾਂ ਇੰਨੀ ਇੰਨੀ ਮੱਖਣੀ।
है
ਬੱਚਿਆਂ ਵਾਸਤੇ ਤਾਂ ਬਹੁਤ ਪਾਪੜ ਵੇਲਣੇ ਪੈਂਦੇ ਨੇ।
मखनी।
ਤਾਂ ਕਰਕੇ ਸਵੇਰੇ ਜਿਵੇਂ ਦੁੱਧ ਲੈ ਆਏ ਤਾਂ ਫਿਰ ਸਾਰਾ ਨਾਲ ਦੀ ਨਾਲ ਹੀ ਗਰਮ ਕਰਕੇ ਰੱਖ ਦਿੰਦੇ ਹਾਂ।
जब नहीं होती तो तब मथनी नहीं है।
ਫਰਿੱਜ ਦੇ ਵਿੱਚ ਠੰਡੇ ਦੁੱਧ ਦੀ ਮਲਾਈ ਬਹੁਤ ਵਧੀਆ ਚੰਗੇ ਤਰੀਕੇ ਨਾਲ ਉਤਰ ਜਾਂਦੀ ਹੈ। ਤੇ ਦੇਖੋ, ਮੈਂ ਕੱਢ ਲਈ ਸੀ ਮੱਖਣੀ।
आजकल मौसम ठीक नहीं है ना बेटा, इसलिए नहीं जाते अब।
ਤੇ ਜੋਬਨ ਮੇਰੇ ਨਾਲ ਬੈਠਾ ਬੈਠਾ ਗੱਲਾਂ ਕਰ ਰਿਹਾ ਸੀ, "मम्मा ऐसे क्यों होता, मम्मा वैसे क्यों होता है।" ਇਹ ਮੈਂ ਠੰਡਾ ਪਾਣੀ ਪਾ ਕੇ ਮੱਖਣੀ ਨੂੰ ਹੁਣ ਧੋ ਕੇ ਰੱਖ ਦੇਵਾਂਗੀ, ਤਾਂ 2-3 ਦਿਨ ਚੱਲ ਜੇਗੀ, ਉਦੋਂ ਨੂੰ ਹੋਰ ਬਣ ਜੇਗੀ। ਫਿਰ ਧੋਤੀ ਹੋਵੇ ਚੰਗੀ ਤਰ੍ਹਾਂ ਤਾਂ ਸਮੈਲ ਨਹੀਂ ਆਉਂਦੀਗੀ ਵਿੱਚੋਂ।
ਬੱਚਿਆਂ ਲਈ ਤਾਂ ਦਹੀਂ, ਮੱਖਣੀ, ਮਲਾਈ ਇਹ ਚੀਜ਼ਾਂ ਬਹੁਤ ਜ਼ਰੂਰੀ ਨੇ। ਤਾਂ ਪਰੌਂਠੇ ਜਿਸ ਦਿਨ ਬਣਾਏ ਹੋਣ, ਉਸ ਦਿਨ ਵੀ ਮੱਖਣੀ ਚਾਹੀਦੀ ਹੁੰਦੀ ਇਹਨਾਂ ਨੂੰ। ਦਾਲ ਬਣਾਈ ਹੋਵੇ, ਉਸ ਦਿਨ ਵੀ ਮੱਖਣੀ ਚਾਹੀਦੀ ਹੈ। ਅੱਜ ਦਾ ਮੇਰਾ ਵਲੋਗ ਕਿਵੇਂ ਦਾ ਲੱਗਾ? Thank you so much.